ਸਾਰਿਆਂ ਨੂੰ welcome to AJ vlogs. ਅੱਜ ਦਾ ਆਪਾਂ ਵਲੌਗ ਬਣਾਉਣ ਲੱਗੇ ਹਾਂ ਜੀ Mughal Serai ਕਿਲ੍ਹਾ, ਜਿਹੜਾ ਦੋਰਾਹੇ ਪੈਂਦਾ, ਤੁਸੀਂ ਦੇਖ ਸਕਦੇ ਹੋ ਕਿਲ੍ਹੇ ਦੇ ਬਾਹਰ ਹੀ ਖੜ੍ਹੇ ਹਾਂ ਆਪਾਂ ਤੇ ਅੰਦਰ ਐਂਟਰ ਹੋਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਅੰਦਰ ਵੀ ਜਾ ਕੇ ਕਿਲ੍ਹਾ ਕਿੱਦਾਂ ਦਾ ਵਾ। ਤੇ ਇਸ ਦੀ ਖਾਸ ਗੱਲ ਇਹ ਹੈ, ਇੱਥੇ ਫਿਲਮ ਰੰਗ ਦੇ ਬਸੰਤੀ ਆਮਿਰ ਖਾਨ ਸਰ ਦੀ ਸ਼ੂਟ ਹੋਈ ਸੀਗੀ, ਉਹਦੇ ਵਾਸਤੇ ਫੇਮਸ ਹੈ ਜੀ Mughal Serai ਕਿਲ੍ਹਾ, ਪਿੰਡ ਦੋਰਾਹੇ ਪੈਂਦਾ ਜੀ ਲੁਧਿਆਣੇ। ਤੇ ਚਲੋ ਜੀ ਬਾਕੀ ਆਪਾਂ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਆਪਾਂ ਐਂਟਰ ਕਰ ਗਏ ਹਾਂ Mughal Serai ਕਿਲ੍ਹਾ, ਲੁਧਿਆਣਾ ਦੋਰਾਹੇ ਪੈਂਦਾ ਜੀ ਇਹ। ਤੁਸੀਂ ਦੇਖ ਸਕਦੇ ਹੋ ਬਹੁਤ ਪੁਰਾਣਾ ਕਿਲ੍ਹਾ ਵਾ, ਪਰ ਚਾਹੇ ਪੁਰਾਣਾ ਹੋ ਗਿਆ ਪਰ ਫਿਰ ਵੀ ਮਜ਼ਬੂਤੀ ਉੱਦਾਂ ਦੀ ਉੱਦਾਂ ਹੀ ਪਈ ਆ। ਤੁਸੀਂ ਦੇਖ ਸਕਦੇ ਹੋ ਹਜੇ ਵੀ ਕਈ ਬਿਲਡਿੰਗਾਂ ਢਾਈਆਂ ਹੋਈਆਂ, ਕਈ ਬਿਲਡਿੰਗਾਂ ਖੜ੍ਹੀਆਂ ਨੇ। ਤੇ ਇੱਧਰ ਵੀ ਹੈਗਾ, ਦੇਖ ਲਓ ਹੈਗਾ ਕਾਫੀ ਵੱਡਾ ਵਾ।
ਤੇ ਰੰਗ ਦੇ ਬਸੰਤੀ ਸ਼ੂਟਿੰਗ।
ਤੇ ਰੰਗ ਦੇ ਬਸੰਤੀ ਫਿਲਮ ਦੀ ਸ਼ੂਟਿੰਗ ਹੋਈ ਸੀ ਜਿਹੜੀ ਆਮੀਰ ਖਾਨ ਦੀ ਆਈ ਸੀਗੀ। ਤੇ ਇਹ ਗੁਰਦੁਆਰਾ ਦਮਦਮਾ ਸਾਹਿਬ ਤੋਂ ਵੀ ਦਿਖਦਾ ਇਹ, ਤੁਸੀਂ ਦੇਖ ਸਕਦੇ ਸਾਹਮਣੇ ਗੁਰਦੁਆਰਾ ਸਾਹਿਬ ਦਾ ਗੁੰਬਦ ਸਾਹਿਬ ਦਿਖਦਾ ਪਿਆ। ਤੇ ਕਿਲ੍ਹਾ ਬਹੁਤ ਵੱਡਾ, ਤੇ ਤੁਸੀਂ ਦੇਖ ਸਕਦੇ ਇੱਧਰ ਵੀ ਗੇਟ ਹੀ ਬਹੁਤ ਵੱਡੇ ਵੱਡੇ, ਜਿਵੇਂ ਪੁਰਾਣੇ ਟਾਈਮਾਂ 'ਚ ਰਾਜੇ ਮਹਾਰਾਜਿਆਂ ਦੇ ਕਿਲ੍ਹੇ ਹੁੰਦੇ ਹਨ ਉਹਨਾਂ ਦਾ ਹੀ ਆ, ਦੇਖ ਸਕਦੇ ਹੋ ਤੁਸੀਂ। ਬਾਕੀ ਅੰਡਰ ਕੰਸਟਰਕਸ਼ਨ ਵੀ ਚੱਲਦਾ ਪਿਆ, ਰੈਨੋਵੇਸ਼ਨ ਚੱਲਦੀ ਪਈ ਆ, ਪਿੱਛੇ ਅੰਡਰ ਕੰਸਟਰਕਸ਼ਨ ਦੇ ਬੋਰਡ ਲੱਗੇ ਹੋਏ ਆ। ਬਹੁਤ ਵੱਡਾ ਕਿਲ੍ਹਾ, ਬਹੁਤ ਵੱਡੀ ਜਗ੍ਹਾ ਵਾ, ਤੁਸੀਂ ਦੇਖ ਸਕਦੇ ਹੋ। ਤੁਸੀਂ ਵੀ ਆਓ ਜ਼ਰੂਰ ਦੇਖਣ ਇੰਡੀਅਨ ਹਿਸਟਰੀ। ਤੇ ਆਹ ਖੂਹ ਆ ਜੀ,
ਇੱਧਰ ਨੂੰ ਫਿਰ ਉਹ ਸਾਹਮਣੇ ਪੁਲਿਸ ਵਾਲੇ ਦੇਖੀ ਜਾਂਦੇ ਆ।
ਪੁਰਾਣੇ ਟਾਈਮਾਂ ਦੀ ਖੂਹ ਆ, ਹੁਣ ਤਾਂ ਖੈਰ ਬੰਦ ਹੀ ਆ, ਬੰਦ ਕੀਤਾ ਹੋਇਆ ਨੀਚੇ। ਉਹ ਕੈਮਰਾ ਲੈ ਕੇ ਖਿੱਚ ਰਹੇ ਆ।
ਉਹ ਬੱਚੇ ਦੇ ਧਿਆਨ
ਪੁਰਾਣੇ ਸਮਿਆਂ ਦੇ ਦਰਵਾਜ਼ੇ ਉੱਦਾਂ ਹੀ ਲੱਗੇ ਹੋਏ ਆ, ਐਡੇ ਐਡੇ ਕਮਰੇ ਹੁੰਦੇ ਸੀਗੇ।
ਜਾਣਾ ਤੁਸੀਂ ਉੱਪਰ?
ਬਾਕੀ ਆਪਾਂ ਉੱਪਰ ਚੱਲਦੇ ਹਾਂ, ਦੇਖਦੇ ਹਾਂ ਉੱਪਰ ਚੱਲ ਕੇ।
ਜਾਓ ਦੋਨੇ ਜਣੇ, ਮੈਂ ਤਾਂ ਇੱਥੇ ਖੜਦੀ ਹਾਂ।
ਪੌੜੀਆਂ ਵੀ ਉਹਨਾਂ ਟਾਈਮਾਂ ਦੀਆਂ। ਬਹੁਤ ਮਜ਼ਬੂਤ ਕਿਲ੍ਹਾ ਬਣਾਇਆ ਹੋਇਆ, ਜਿਵੇਂ ਪੁਰਾਣੇ ਟਾਈਮਾਂ ਦੇ ਹੁੰਦੇ ਸੀਗੇ। ਚਾਹੇ ਇੰਨਾ ਪੁਰਾਣਾ, ਉਹਨਾਂ ਦਾ ਘੱਟੋ ਘੱਟ 100 ਸਾਲ ਤੋਂ ਵੱਧ ਹੀ ਹੋਊਗਾ। ਤੇ ਛੱਤ ਤੋਂ ਪੂਰੀ ਬਿਲਡਿੰਗ ਦਿਖਦੀ ਹੈ ਜੀ ਇੱਥੋਂ। ਤੇ ਸਾਹਮਣੇ ਗੇਟ ਨੇ ਤੇ ਗੁਰਦੁਆਰਾ ਸਾਹਿਬ ਵੀ ਦਿਖਦਾ ਸਾਹਮਣੇ, ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਜਿਹੜਾ ਪਿੰਡ ਦੋਰਾਹਾ। ਮੈਂ ਵਲੌਗ ਵੀ ਸ਼ੂਟ ਕੀਤਾ ਸੀ ਇੱਥੇ ਦਾ, ਦੇਖ ਸਕਦੇ ਹੋ। ਬਹੁਤ ਵੱਡਾ ਕਿਲ੍ਹਾ ਜੀ। ਕੁਛ ਕੁਛ ਚੀਜ਼ਾਂ ਢਾਤੀਆਂ, ਸ਼ਾਇਦ ਗਿਰ ਗਈਆਂ, ਪਰ ਜ਼ਿਆਦਾ ਪੁਰਾਣਾ ਹੋਣ ਕਰਕੇ ਕੁਛ ਕੁਛ ਹੈਗਾ ਹਜੇ, ਦੇਖ ਸਕਦੇ ਹੋ।
ਕਮਰੇ ਬਣੇ ਹੋਏ ਆ ਹਵੇਲੀ ਦੇ ਅੰਦਰ। Mughal Serai ਕਿਲ੍ਹਾ ਪਿੰਡ ਦੋਰਾਹੇ ਪੈਂਦਾ ਜੀ ਇਹ। ਮੈਂ ਲੋਕੇਸ਼ਨ ਮੈਂਸ਼ਨ ਕਰ ਦੂੰਗਾ, ਤੁਸੀਂ ਵੀ ਆ ਕੇ ਦੇਖ ਸਕਦੇ ਹੋ। ਗੁਰਦੁਆਰਾ ਦਮਦਮਾ ਸਾਹਿਬ ਦੇ ਨਾਲ ਹੀ ਆ ਤੇ ਤੁਹਾਨੂੰ ਮੈਂ ਦਿਖਾਇਆ ਸੀ, ਗੁਰਦੁਆਰਾ ਸਾਹਿਬ ਵੀ ਦਿਖਦਾ ਅੰਦਰ। ਇੰਡੀਅਨ ਹਿਸਟਰੀ ਫਿਲਮ ਰੰਗ ਦੇ ਬਸੰਤੀ ਦੀ ਇੱਥੇ ਸ਼ੂਟਿੰਗ ਹੋਈ ਸੀਗੀ ਤੇ ਉਹਨਾਂ ਨੇ ਆਪਣੇ ਸੀਨਸ ਇੱਥੇ ਸ਼ੂਟ ਕੀਤੇ ਸੀਗੇ। ਉਹ ਦੂਸਰੀ ਸਾਈਡ ਆ ਗਏ ਤੇ ਸਾਹਮਣੇ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਵੀ ਦਿਖਦਾ ਇੱਥੋਂ। ਸਾਹਮਣੇ ਗੁਰੂ ਘਰ ਦੇ, ਤੇ ਗੁਰੂ ਘਰ ਤੋਂ 2 ਮਿੰਟ ਦੀ ਦੂਰੀ ਤੇ ਹੀ ਆ ਤੇ ਵਾਕਿੰਗ ਡਿਸਟੈਂਸ ਤੇ ਵੀ ਤੁਸੀਂ ਆ ਸਕਦੇ ਹੋ, ਗੱਡੀ ਵੀ ਆ ਜਾਂਦੀ ਆ ਤੇ ਗੱਡੀ ਦੀ ਪਾਰਕਿੰਗ ਬਾਹਰ ਹੀ ਆ, ਅੰਦਰ ਨਹੀਂ ਹੈਗੀ। ਪਿੰਡ ਦੋਰਾਹਾ, Mughal Serai ਕਿਲ੍ਹਾ ਇਹ। ਸਾਹਮਣੇ ਮੈਨੂੰ ਲੱਗਦਾ ਪੁਰਾਣੀ ਮਸੀਤ ਬਣਾਈ ਹੋਈ ਆ ਤੇ ਉਹਨਾਂ ਟਾਈਮਾਂ ਦੀ, ਜਿੱਥੇ ਆਪਣੀ ਇਬਾਦਤ ਕਰਦੇ ਸੀਗੇ, ਜਿੱਥੇ ਨਮਾਜ਼ ਪੜ੍ਹਦੇ ਸੀਗੇ। ਜਿੰਨਾ ਕੁ ਮੇਰੇ ਤੋਂ ਹੋ ਸਕਦਾ ਤੁਹਾਨੂੰ ਮੈਂ ਦਿਖਾ ਦਿੰਦਾ ਵਾ ਸਾਰਾ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਧੁੱਪ ਬਹੁਤ ਜ਼ਿਆਦਾ, ਇੰਨੀ ਜ਼ਿਆਦਾ ਸ਼ੂਟ ਨਹੀਂ ਹੋਣੀਗੀ ਕਿ ਸਾਹ ਬਹੁਤ ਚੜ੍ਹਦਾ ਪਿਆ ਤੁਰਦੇ ਤੁਰਦੇ। ਬਹੁਤ ਵੱਡਾ ਕਿਲ੍ਹਾ ਵਾ, ਦੇਖ ਸਕਦੇ ਹੋ ਤੁਸੀਂ। ਮਸਜਿਦ ਦਿਖਦੀ ਆ ਬਣੀ ਹੋਈ, ਇਹ ਵੀ ਬਹੁਤ ਪੁਰਾਣੀ, ਇਹ ਵੀ ਉਦੋਂ ਦੀ ਹੋਈ ਆ। ਆਹ ਪੂਰਾ ਕਿਲ੍ਹੇ ਦਾ ਵਿਊ ਆ ਜੀ, ਦੇਖ ਸਕਦੇ ਹੋ ਤੁਸੀਂ। ਉੱਧਰ ਕੰਸਟਰਕਸ਼ਨ ਚੱਲਦੀ ਵੀ ਦੇਖ ਲਓ, ਕਰੇਨਾਂ ਵਗੈਰਾ ਖੜੀਆਂ ਨੇ, ਉੱਧਰ ਕੰਸਟਰਕਸ਼ਨ ਚੱਲਦੀ ਪਈ ਆ। ਤੇ ਮੈਂ ਤਾਂ ਇਹੀ ਕਹਿਣਾ ਵੀ ਜਿਹੜੀਆਂ ਇਤਿਹਾਸਿਕ ਚੀਜ਼ਾਂ ਨੇ ਨਾ ਆਪਣੇ, ਇਹ ਸਰਕਾਰ ਨੂੰ ਚਾਹੀਦਾ ਵਾ ਵੀ ਅਸੀਂ ਸੰਭਾਲ ਕੇ ਰੱਖੀਏ ਤਾਂ ਕਿ ਜਿਹੜੇ ਦੂਰੋਂ ਦੂਰੋਂ ਲੋਕ ਆਉਂਦੇ ਆ ਉਹ ਦੇਖਣ। ਜਿਵੇਂ ਫੋਰਨ ਕੰਟਰੀਆਂ 'ਚ ਆਪਾਂ ਮਿਊਜ਼ੀਅਮਸ ਦੇਖਦੇ ਹਾਂ, ਉੱਥੇ ਸਾਰੀਆਂ ਐਂਟੀਕ ਚੀਜ਼ਾਂ ਸੰਭਾਲ ਕੇ ਰੱਖੀਆਂ ਗਈਆਂ, ਅਤੇ ਉੱਦਾਂ ਹੀ ਇਹਨੂੰ ਵੀ ਮੇਨਟੇਨ ਕਰਕੇ ਰੱਖਣਾ ਚਾਹੀਦਾ ਵਾ। ਤੁਸੀਂ ਦੇਖ ਸਕਦੇ ਹੋ ਕਾਫੀ ਘਾਹ ਵਗੈਰਾ ਵੀ ਉੱਗਿਆ ਹੋਇਆ ਇੱਥੇ ਅਤੇ ਮੇਨਟੇਨੈਂਸ ਹਜੇ ਇੱਕ ਤਰ੍ਹਾਂ ਦਾ ਨਾਂ ਦੇ ਬਰਾਬਰ ਹੀ ਆ, ਪਰ ਉੱਧਰ ਰੈਨੋਵੇਸ਼ਨ ਚੱਲਦੀ ਪਈ, ਸ਼ਾਇਦ ਹੋ ਸਕਦਾ ਵੀ ਆਉਣ ਵਾਲੇ ਟਾਈਮ 'ਚ ਇਹਨੂੰ ਵਧੀਆ ਮੇਨਟੇਨ ਕਰ ਲੈਣ, ਅਤੇ ਕਿਉਂਕਿ ਇੰਡੀਅਨ ਹਿਸਟਰੀ ਆ ਇਹ। ਜਿਵੇਂ ਆਪਾਂ ਰਾਜਸਥਾਨ ਜਾਂਦੇ, ਉੱਥੇ ਕਿਲ੍ਹੇ ਬਣੇ ਹੋਏ ਆ ਰਾਜੇ ਮਹਾਰਾਜਿਆਂ ਦੇ, ਟੂਰਿਸਟ ਪਲੇਸ ਆ ਇੱਕ ਤਰ੍ਹਾਂ ਦਾ, ਅਤੇ ਉੱਦਾਂ ਹੀ ਇਹਨੂੰ ਵੀ ਮੇਨਟੇਨ ਕਰਕੇ ਰੱਖਣਾ ਚਾਹੀਦਾ ਵਾ।
ਤੇ ਬਾਕੀ ਤੁਹਾਨੂੰ ਦਿਖਾਈ ਦਿੱਤਾ, ਬਹੁਤ ਵੱਡਾ ਵਾ, ਧੁੱਪ ਵੀ ਬਹੁਤ ਜ਼ਿਆਦਾ ਤੇ ਧੁੱਪੇ ਇੰਨਾ ਤੁਰਿਆ ਵੀ ਨਹੀਂ ਜਾਂਦਾ ਕਿ ਸਾਹ ਚੜ੍ਹ ਰਿਹਾ ਇਸ ਟਾਈਮ। ਜਿੰਨਾ ਕੁ ਮੇਰੇ ਤੋਂ ਹੋ ਸਕਿਆ ਉਨਾ ਕੁ ਤੁਹਾਨੂੰ ਮੈਂ ਦਿਖਾਤਾ। ਤੁਸੀਂ ਦੇਖ ਸਕਦੇ ਹੋ, ਇਹਦੇ ਸਾਰਾ ਨੀਚੇ ਜੰਗਲ ਉਜਾੜ ਹੀ ਆ ਤੇ ਥੋੜ੍ਹੀ ਥੋੜ੍ਹੀ ਜਗ੍ਹਾ ਬਣੀ ਹੋਈ ਹੈ ਸਾਈਡਾਂ ਤੋਂ ਤੁਰ ਕੇ ਜਾਣ ਵਾਸਤੇ। ਇਹ ਸੀਗਾ ਜੀ ਆਪਣਾ ਅੱਜ ਦਾ ਵਲੌਗ, Mughal Serai ਕਿਲ੍ਹਾ, ਪਿੰਡ ਦੋਰਾਹਾ, ਲੁਧਿਆਣੇ। ਲੋਕੇਸ਼ਨ ਮੈਂ ਮੈਂਸ਼ਨ ਕਰ ਦੂੰਗਾ, ਤੁਸੀਂ ਵੀ ਆ ਸਕਦੇ ਹੋ, ਦੇਖ ਸਕਦੇ ਹੋ। ਜਿੰਨਾ ਕੁ ਮੇਰੇ ਤੋਂ ਹੋ ਸਕਿਆ ਉਨਾ ਕੁ ਮੈਂ ਤੁਹਾਨੂੰ ਦਿਖਾ ਤਾ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਧੁੱਪੇ ਘੁੰਮਿਆ ਨਹੀਂ ਜਾ ਰਿਹਾ। ਹੈਗਾ ਵੀ ਬਹੁਤ ਵੱਡਾ ਤੇ ਅੰਦਰ ਮੇਨਟੇਨੈਂਸ ਵੀ ਠੀਕ ਠਾਕ ਜੀ ਹੋਈ ਆ। ਘਾਹ ਫੂਸ ਬਹੁਤ ਜ਼ਿਆਦਾ, ਡਰ ਹੀ ਲੱਗਦਾ ਵਾ ਵੀ ਐਵੇਂ। ਤੇ ਬਾਕੀ ਆਪਾਂ ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ ਜੀ। ਆਉਣ ਵਾਲੇ ਟਾਈਮ 'ਚ ਤੁਹਾਡੇ ਵਾਸਤੇ ਨਵਾਂ ਵਲੌਗ ਲੈ ਕੇ ਆਉਂਗਾ ਜੀ ਮੈਂ। ਮੇਰੇ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਆਪਾਂ ਅੱਜ ਦਾ ਵਲੌਗ ਆਪਣਾ ਇੱਥੇ ਹੀ ਖਤਮ ਕਰਦੇ ਹਾਂ। Mughal Serai ਕਿਲ੍ਹਾ, ਪਿੰਡ ਦੋਰਾਹਾ, ਲੁਧਿਆਣਾ। ਓਕੇ ਜੀ, thank you, tata, take care, bye.